ਤੋਂ ਜਾਂਦਾ ਹੈ, ਉਹ ਨਾਲ ਵੀ ਰਹਿ ਪਵੇ। ਜੇ ਕਿਤੇ ਸਾਡੇ ਤੋਂ ਤੁਰ ਗਏ, ਉਹ ਵੀ ਸਾਡੇ ਨਾਲ ਰਹਿ ਲੈਣ। ਤੇ ਤੈਨੂੰ ਕਿਹੜੀ ਗੱਲ ਦਾ ਘਾਟਾ ਹੈ? ਜੇ ਕਿਤੇ ਮਰੇ ਵੀ ਸਾਡੇ ਨਾਲ ਰਹਿ ਪੈਣ, ਤੇ ਤੈਨੂੰ ਕਿਹੜੀ ਗੱਲ ਦਾ ਘਾਟਾ?
ਓਏ ਉਧਰ ਅੰਬਾ ਫੜ ਲਿਆ ਅਮਰੀਕ, ਦੇਖ ਮੁੰਡਾ। ਜਿੰਮੀ ਜਟਾਣੇ ਵੱਲੋਂ 200 ਡਾਲਰ ਆ ਜੱਫੇ ਤੇ ਆ ਗਿਆ, 100 ਡਾਲਰ ਅਜੇ ਚੌਧਰੀ ਵੱਲੋਂ। ਇਹ ਦੀਪਗੜੀਆ ਨੰਨੂ ਹੈ। ਜਿੱਦਾਂ ਮੇਰੇ ਵੀਰੋ ਇੱਕ ਚੇਨ ਪੰਜਾਬ ਦੇ ਵਿੱਚ ਤਕੜੀ ਰਹੀ ਹੈ, ਇਹ ਵੀ ਕੰਪਿਊਟਰ ਤੇ ਚੱਲਣ ਵਾਲੀ ਹੈ ਅਮਰੀਕ ਚੇਨ ਇਹਨਾਂ ਮੁੰਡਿਆਂ ਦੀ। ਲੋ ਨਿਰਮਲ ਸਿੰਘ ਲੋਪੋਕੇ ਵਾਲਾ ਕਬੱਡੀ ਪਾ ਰਿਹਾ। ਇਸ ਤੋਂ ਬਾਅਦ ਕੁਸ਼ਤੀ ਹੈ ਜੀ। ਇਹ ਪ੍ਰਬੰਧਕਾਂ ਦੇ ਨਾਲ, ਇਹ ਫੈਡਰੇਸ਼ਨ ਦੇ ਨਾਲ ਜਰੂਰ ਸੰਪਰਕ ਕਰ ਲਿਓ ਵੀ ਕਿੱਦਾਂ, ਤੇ ਉਹ ਜਰੂਰ ਉਸੇ ਤਰ੍ਹਾਂ ਹੀ ਹੋਵੇਗਾ ਜਿੱਦਾਂ ਤੁਸੀਂ ਕਹੋਗੇ। ਸਤਨਾਮ ਖੇੜੀ ਚਹਿਲਾਂ ਵਾਲਾ ਸਤਨਾਮ, ਇੱਕ ਅਮਰੀਕ ਸਤਨਾਮ ਸਾਗਰ ਸੰਗਰੂਰ ਕਹਿੰਦਾ ਬਈ ਦੁੱਗਾਂ ਵਾਲਾ ਖੁਸ਼ੀ ਵੀ ਆ ਜਾਣਾ। ਆਓ 27 ਤਰੀਕ ਨੂੰ, 18 ਮਈ ਨੂੰ ਕਰੇਗੀਬੰਦ ਦੇ ਵਿੱਚ ਵੱਡਾ ਮੇਲਾ ਹੈ, 4 ਮਈ ਬ੍ਰਿਸਬੇਨ ਦਾ ਮੇਲਾ ਹੈ ਮੇਰੇ ਵੀਰੋ, 11 ਮਈ ਕੈਨਬਰਾ ਦਾ ਮੇਲਾ ਹੈ, 12 ਮਈ ਸਿਡਨੀ ਦਾ ਮੇਲਾ। ਪਰ ਆ ਰਾਏ ਭਰਾਵਾਂ ਦਾ ਚਹੇਤਾ, ਰਾਏ ਭਰਾਵਾਂ ਦਾ ਚਹੇਤਾ ਭੁੰਡੀ ਮੱਲਪੁਰ ਅੜਕਾਂ ਵਾਲਾ ਜੱਫਾ ਲਾ ਗਿਆ। ਨਵਾਂ ਸ਼ਹਿਰ, ਫਗਵਾੜਾ, ਬੰਗਾ, ਧਰਤ ਨਕੋਦਰ ਦੀ ਕਰ।